ਕਰਾਮਾਤ ਕੀ ਹੁੰਦੀ ਹੈ? ਸਹਿਜ ਸੁਭਾਅ ਕਿਸੇ ਜਾਦੂਈ ਚਮਤਕਾਰ ਨੂੰ ਵੀ ਕਰਾਮਾਤ ਮੰਨ ਲਿਆ ਜਾਂਦਾ ਹੈ। ਭਾਰਤ ਵਿੱਚ ਕਰਾਮਾਤਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ, ਕਿਉਂਕਿ ਇੱਥੇ ਰਿੱਧੀਆਂ ਸਿੱਧੀਆਂ ਰਾਹੀਂ ਮੰਤਰ ਮਾਰ ਕੇ ਕਰਾਮਾਤਾਂ ਕਰਨ ਦਾ ਦੌਰ ਰਿਹਾ। ਇਹ ਦੌਰ ਧਰਮ ਦੇ ਨਾਮ ਤੇ ਹਿੰਦੂ ਧਰਮ ਵਿੱਚ ਵੀ ਰਿਹਾ ਤੇ ਇਸਲਾਮ ਵਿੱਚ ਵੀ ਮਕਬੂਲ ਸੀ। ਸਿੱਖੀ ਵਿੱਚ ਕਰਾਮਾਤ ਦੀ ਵੈਸੇ ਤਾਂ ਕੋਈ ਥਾਂ ਨਹੀਂ, ਪਰ ਜਦੋਂ ਸਰਬ ਕਲਾ ਸਮਰੱਥ ਗੁਰੂ ਦਾ ਸਿਰ ਤੇ ਹੱਥ ਹੋਵੇ, ਫਿਰ ਅਕਾਲ ਪੁਰਖ ਆਪ ਅਜਿਹੀ ਕਲਾ ਵਰਤਾ ਦਿੰਦਾ ਹੈ ਜੋ ਮਨੁੱਖੀ ਸੋਚ ਤੋਂ ਪਰੇ ਦੀ ਗੱਲ ਹੁੰਦੀ ਹੈ। ਉਹ ਕਲਾ ਕਿਸੇ ਵਿਗਿਆਨ ਦੀ ਕਸਵੱਟੀ ਤੇ ਨਹੀਂ ਆਉਂਦੀ, ਕਿਸੇ ਤਰਕ ਦੀ ਸਾਣ ਤੇ ਵੀ ਨਹੀਂ ਲੱਗਦੀ। ਗੱਲ ਕਰਾਮਾਤ ਦੀ ਕਰਨ ਲੱਗੇ ਹਾਂ, ਸਿੱਖੀ ਵਿੱਚ ਕਰਾਮਾਤ ਦੀ। ਧਿਆਨ ਨਾਲ ਸੁਣਿਓ। ਦਸ ਲੱਖ ਦੁਸ਼ਮਣ ਫੌਜ ਜਦੋਂ ਤੁਹਾਨੂੰ ਮਾਰਨ ਨੂੰ ਆਵੇ, ਫਿਰ ਵੀ ਤੁਹਾਨੂੰ ਮਾਰ ਨਾ ਸਕੇ, ਨਾ ਫੜ ਸਕੇ, ਇਸ ਤੋਂ ਵੱਡੀ ਕੋਈ ਕਰਾਮਾਤ ਕੀ ਹੋ ਸਕਦੀ ਹੈ? ਚਾਲੀ ਭੁੱਖੇ ਪਿਆਸੇ ਸੂਰਮੇ ਜਦੋਂ ਦਸ ਲੱਖ ਨਾਲ ਟਕਰਾ ਜਾਣ, ਇੱਕ ਵੀ ਹਥਿਆਰ ਨਾ ਸੁੱਟੇ, ਨਾ ਫੜਿਆ ਜਾਵੇ, ਦੁਸ਼ਮਣ ਦੇ ਇਰਾਦੇ ਨੂੰ ਮਲੀਆ ਮੇਟ ਕਰ ਦੇਣ, ਇਸ ਤੋਂ ਵੱਡੀ ਕਰਾਮਾਤ ਕਿਹੜੀ ਹੋ ਸਕਦੀ ਹੈ? ਇੱਕ ਇੱਕ ਤੀਰ ਜਦੋਂ ਦਸ ਦਸ ਹਜ਼ਾਰ ਦਾ ਸੀਨਾ ਪਾੜ ਕੇ ਲੰਘ ਜਾਵੇ ਤੇ ਫੇਰ ਆਪਣੇ ਮਾਲਕ ਕੋਲ ਮੁੜ ਆਵੇ, ਇਹ ਕਿਹੜਾ ਲੌਜਿਕ ਸੀ, ਕਿਹੜਾ ਵਿਗਿਆਨ ਸੀ? ਇਸ ਕਰਾਮਾਤ ਅੱਗੇ ਸਾਰਾ ਕੁਝ ਫੇਲ ਹੋ ਜਾਂਦਾ ਹੈ। ਦੁਸ਼ਮਣਾਂ ਨੂੰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀਆਂ ਦੇਹਾਂ ਨਹੀਂ ਸੀ ਲੱਭੀਆਂ, ਪਰ ਬੀਬੀ ਸ਼ਰਨ ਕੌਰ ਨੂੰ ਮਿਲ ਗਈਆਂ। ਅੰਗੀਠਾ ਚਿਣ ਕੇ ਜਦੋਂ ਝੰਡਾ ਲਾਇਆ ਤਾਂ ਮੁਗਲਾਂ ਨੇ ਆ ਕੇ ਬੀਬੀ ਜੀ ਨੂੰ ਸ਼ਹੀਦ ਕਰ ਦਿੱਤਾ, ਅੰਗੀਠਾ ਠੰਡਾ ਕਰ ਦਿੱਤਾ। ਫੋਲ ਕੇ ਵੇਖਿਆ ਤਾਂ ਕੁਝ ਵੀ ਨਹੀਂ ਮਿਲਿਆ। ਪਰ ਜਦੋਂ ਬਾਬਾ ਰਾਮ ਸਿੰਘ, ਬਾਬਾ ਤਰਲੋਕ ਸਿੰਘ ਫੇਰ ਆਏ ਅਘੋਰੀ ਸਾਧੂ ਬਣ ਕੇ ਤੇ ਸਾਹਿਬਜ਼ਾਦਿਆਂ ਤੇ ਸ਼ਹੀਦ ਸਿੰਘਾਂ ਦਾ ਸੰਸਕਾਰ ਕੀਤਾ, ਉਹਨਾਂ ਨੂੰ ਦੇਹਾਂ ਦਿਖ ਗਈਆਂ। ਇਹ ਕੈਸੀ ਕਰਾਮਾਤ ਸੀ? ਕਿੱਥੇ ਗਈਆਂ ਸੀ ਤੇ ਕਿੱਥੋਂ ਆਈਆਂ ਸੀ ਦੇਹਾਂ? ਵਜ਼ੀਰ ਖਾਨ ਨੂੰ ਮਿਲ ਜਾਂਦੀਆਂ ਤਾਂ ਉਹ ਸਿਰ ਵੱਢ ਕੇ ਸਰਹੰਦ ਲੈ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੇ ਸਿਰ ਵੱਢ ਕੇ ਲਿਆਇਆ। ਕਰਾਮਾਤ ਨੂੰ ਰੋਣ ਵਾਲੇ ਚਮਕੌਰ ਦੇ ਯੁੱਧ ਦਾ ਇਤਿਹਾਸ ਹੀ ਪੜ੍ਹ ਲੈਣ, ਇਹਨਾਂ ਦਾ ਲੌਜਿਕ, ਇਹਨਾਂ ਦਾ ਵਿਗਿਆਨ, ਇਹਨਾਂ ਦਾ ਤਰਕ ਸਾਰਾ ਕੁਝ ਫੇਲ ਹੋ ਜਾਣਾ। ਗੁਰੂ ਪਿਤਾ ਨੂੰ ਪਤਾ ਸੀ ਕਿ ਅੱਗੇ ਚੱਲ ਕੇ ਕੁਝ ਤਰਕੀ ਤੇ ਨਾਸਤਿਕ ਉੱਠਣਗੇ ਜੋ ਇਤਿਹਾਸ ਤੇ ਕਿੰਤੂ ਪਰੰਤੂ ਕਰਨਗੇ, ਉਹਨਾਂ ਦੇ ਲਾਲਾਂ ਦੀਆਂ ਸ਼ਹਾਦਤਾਂ ਨੂੰ ਛੁਟਿਆਉਣ ਦੀ ਕੋਸ਼ਿਸ਼ ਕਰਨਗੇ। ਇਸੇ ਕਰਕੇ ਗੁਰੂ ਸਾਹਿਬ ਨੇ ਚਮਕੌਰ ਵਰਗੀ ਇੱਕ ਹੋਰ ਕਰਾਮਾਤ ਵਰਤਾਈ। ਇਸੇ ਕਰਾਮਾਤ ਨੇ ਉੱਨੀ ਸੌ ਚੁਰਾਸੀ ਵਿੱਚ ਅੱਤ ਦੀ ਗਰਮੀ ਵਿੱਚ ਮੁੱਠੀ ਭਰ ਸਿੰਘਾਂ ਕੋਲੋਂ ਭਾਰਤ, ਬਰਤਾਨੀਆ, ਰੂਸ, ਇਜ਼ਰਾਈਲ ਦੀਆਂ ਫੌਜਾਂ ਦੇ ਇੰਟੈਲੀਜੈਂਸ ਏਜੰਸੀਆਂ ਨੂੰ ਮੂਧੇ ਮੂੰਹ ਪਾ ਕੇ ਛੇ ਦਿਨ ਐਸੀ ਬਹਾਦਰੀ ਦਿਖਾਈ, ਜਿਹੜੇ ਕਹਿੰਦੇ ਸੀ ਕਿ ਚੌਵੀ ਘੰਟਿਆਂ 'ਚ ਫੜ ਲਾਂਗੇ, ਉਹ ਭੱਜੇ ਜਾਂਦੇ ਪਰਕਰਮਾ ਤੋਂ ਬਾਹਰ ਨਾ ਨਿਕਲ ਸਕੇ, ਉਹਨਾਂ ਦੀਆਂ ਲਾਸ਼ਾਂ ਹੀ ਮੁੜੀਆਂ। ਚਮਕੌਰ ਵਿੱਚ ਦਸ ਲੱਖ ਸਾਹਮਣੇ ਚਾਲੀ ਸੀ। ਜੂਨ ਚੁਰਾਸੀ 'ਚ ਲੱਖਾਂ ਦੀ ਫੌਜ ਮੂਹਰੇ ਵੀਹ ਪੱਚੀ ਦੀ ਗਿਣਤੀ। ਫਰਕ ਸਿਰਫ ਇਹ ਸੀ ਕਿ ਚਮਕੌਰ ਵਿੱਚ ਅਕਾਲ ਪੁਰਖ ਰੂਪ ਕਲਗੀਧਰ ਪਾਤਸ਼ਾਹ ਆਪ ਜੰਗ ਦੀ ਅਗਵਾਈ ਕਰ ਰਹੇ ਸੀ ਤੇ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ akal takht ਸਾਹਿਬ ਤੇ ਉਹਦੇ ਨਾਦੀ ਪੁੱਤਰ।
ਕਦੇ ਭਾਈ ਦਿਆਲੇ ਵਰਗੇ ਉਬਲਦੀ ਦੇਗ ਵਿੱਚ ਉਬਲੇ ਸੀ। ਕਹਿੰਦੇ ਉਹ ਤਾਂ ਜੀ ਪੁਰਾਣੀ ਗੱਲ ਹੈ, ਪਰ ਅਜੇ ਕੱਲ੍ਹ ਦੀਆਂ ਗੱਲਾਂ ਜਦੋਂ ਭਾਈ ਗੁਰਦੇਵ ਸਿੰਘ ਦੇਬੂ, ਕਰਤਾਰਪੁਰ ਦਿਆਲਪੁਰ ਦੇ ਨੇੜੇ ਪਿੰਡ ਧੀਰਪੁਰ ਦੇ ਰਹਿਣ ਵਾਲਾ, ਉਹਨੂੰ ਪੁਲਿਸ ਨੇ ਗਰਮ ਪਾਣੀ ਵਿੱਚ ਉਬਾਲ ਕੇ ਸ਼ਹੀਦ ਕੀਤਾ ਸੀ। ਇਹ ਕਰਾਮਾਤ ਹੀ ਸੀ। ਭਾਈ ਤਾਰੂ ਸਿੰਘ ਦੀ ਖੋਪਰੀ ਉਤਰੀ, ਅਖੇ ਜੀ ਪੁਰਾਣੀ ਗੱਲ ਹੈ, ਪਰ ਅਜੇ ਕੱਲ੍ਹ ਦੀ ਗੱਲ ਹੈ ਜਦੋਂ ਭਾਈ ਅਨੋਖ ਸਿੰਘ ਬੱਬਰ ਪੁਲਿਸ ਹਿਰਾਸਤ ਵਿੱਚ ਬੈਠਾ ਸੀ, ਉਹਦੇ ਸਿਰ ਤੇ ਪੁਲਿਸ ਨੇ ਕਿੱਲ ਠੋਕ ਕੇ ਖੋਪਰੀ ਲਹੂ ਲੁਹਾਨ ਕੀਤੀ ਪਈ ਸੀ। ਉਹਦੀਆਂ ਅੱਖਾਂ ਬਾਹਰ ਲਮਕ ਰਹੀਆਂ ਸੀ ਤੇ ਗੁਰੂ ਦਾ ਉਹ ਸਿੰਘ ਤਾਂ ਵੀ ਪਹਿਰੇ ਤੇ ਖੜੇ ਸੰਤਰੀ ਨੂੰ ਪੁੱਛ ਰਿਹਾ ਸੀ ਕਿ ਭਾਈ ਸਿੱਖਾ, ਦੱਸੀਂ ਤਾਂ ਭਲਾ, ਸੂਰਜ ਡੁੱਬ ਗਿਆ, ਮੈਂ ਰਹਿਰਾਸ ਸਾਹਿਬ ਦਾ ਪਾਠ ਕਰਨਾ ਹੈ। ਇਹ ਕਰਾਮਾਤ ਹੀ ਸੀ। ਸਿੱਖੀ ਵਿੱਚ ਕਰਾਮਾਤਾਂ ਦੀ ਕੋਈ ਥਾਂ ਨਹੀਂ, ਪਰ ਸਿੱਖਾਂ ਨੇ ਕਰਾਮਾਤਾਂ ਕੀਤੀਆਂ ਨਹੀਂ, ਜਿਉਈਆਂ ਆ। ਜ਼ੁਲਮੀ ਔਰੰਗਜ਼ੇਬ ਨੇ ਧਰਮ ਦੀ ਚਾਦਰ ਮੇਰੇ ਸੱਚੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆਖਿਆ ਸੀ ਕਿ ਜਾਂ ਤਾਂ ਕਰਾਮਾਤ ਵਿਖਾਓ ਜਾਂ ਇਸਲਾਮ ਕਬੂਲ ਕਰ ਲਓ, ਤੁਹਾਡੀ ਜਾਨ ਬਖਸ਼ ਦਿਆਂਗੇ। ਇਸ ਤੋਂ ਵੱਡੀ ਹੋਰ ਕੀ ਕਰਾਮਾਤ ਹੋਵੇਗੀ ਕਿ ਜਿਸ ਜੰਜੂ ਨੂੰ ਪਾਉਣ ਤੋਂ ਮੇਰੇ ਸੱਚੇ ਸਤਿਗੁਰੂ ਗੁਰੂ ਨਾਨਕ ਸਾਹਿਬ ਦਲੀਲਾਂ ਨਾਲ ਰੱਦ ਕਰਦੇ ਰਹੇ ਨੇ, ਉਸੇ ਜੰਜੂ ਨੂੰ ਬਚਾਉਣ ਲਈ ਆਪਣੇ ਨੌਵੇਂ ਸਰੂਪ ਵਿੱਚ ਆਪਣਾ ਸੀਸ ਦੇ ਰਹੇ ਨੇ। ਕੀ ਇਹ ਕਰਾਮਾਤ ਨਹੀਂ ਸੀ? ਬਾਪ ਆਪਣੇ ਬੇਟਿਆਂ ਨੂੰ ਜੰਗ ਲਈ ਤਿਆਰ ਕਰਕੇ ਭੇਜ ਰਿਹਾ ਤੇ ਆਖ ਰਿਹਾ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਇਹ ਕਰਾਮਾਤ ਹੀ ਸੀ। ਦੋ ਮਾਸੂਮ ਬੱਚੇ ਭਰੀ ਸਭਾ ਵਿੱਚ ਮਿਲ ਰਹੀ ਐਸ਼ੋ ਇਸ਼ਰਤ ਨੂੰ ਠੋਕਰ ਮਾਰ ਕੇ ਜਿਉਂਦੇ ਨੀਹਾਂ ਵਿੱਚ ਚਿਣੇ ਜਾਣ ਦੀ ਸ਼ਹਾਦਤ ਕਬੂਲ ਕਰਨ, ਇਹ ਵੀ ਕਰਾਮਾਤ ਹੀ ਸੀ। ਸਾਢੇ ਕੁ ਪੰਜ ਫੁੱਟ ਕੱਦ ਤੇ ਇਕਹਿਰੇ ਜਿਹੇ ਸਰੀਰ ਦਾ ਭਾਈ ਬਚਿੱਤਰ ਸਿੰਘ ਗੁਰੂ ਤੋਂ ਥਾਪੜਾ ਲੈ ਕੇ, ਨਾਗਣੀ ਲੈ ਕੇ ਸ਼ਰਾਬੀ ਤੇ ਸੰਜੋਆਂ ਨਾਲ ਲੈਸ ਖੁੰਖਾਰ ਹਾਥੀ ਦੀਆਂ ਚਿੰਘਾੜਾਂ ਕਢਾ ਦਿੰਦਾ। ਕੀ ਇਹ ਕਰਾਮਾਤ ਨਹੀਂ? ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ khalsa ਜਿਉਂਦਾ ਹੈ ਦੱਸਣ ਦੇ ਲਈ ਹੱਥਾਂ 'ਚ ਫੜੇ ਅਣਘੜਤ ਸੋਟਿਆਂ ਨਾਲ ਪੂਰੀ ਫੌਜ ਨਾਲ ਭਿੜ ਜਾਂਦੇ ਆ। ਇਹ ਵੀ ਕਰਾਮਾਤ ਹੀ ਸੀ। ਤੇਜ਼ ਭੱਜੀ ਆਉਂਦੀ ਰੇਲ ਦੇ ਸਾਹਮਣੇ ਭਾਈ ਪ੍ਰਤਾਪ ਸਿੰਘ, ਭਾਈ ਕਰਮ ਸਿੰਘ ਲੰਮੇ ਪੈ ਕੇ ਗੱਡੀ ਰੋਕ ਦੇਣ, ਕਰਾਮਾਤ ਨਹੀਂ ਸੀ ਤਾਂ ਹੋਰ ਕੀ ਸੀ? ਪੰਜ ਤੀਰ ਤੇ ਗੁਰੂ ਦਾ ਥਾਪੜਾ ਲੈ ਨੰਦੇੜ ਤੋਂ ਤੁਰਿਆ ਬਾਬਾ ਬੰਦਾ ਸਿੰਘ ਬਹਾਦਰ ਸੱਤ ਸੌ ਸਾਲ ਦੇ ਜ਼ੁਲਮੀ ਰਾਜ ਦੀ ਇੱਟ ਨਾਲ ਇੱਟ ਖੜਕਾ ਦਿੰਦਾ ਹੈ। ਇਹ ਵੀ ਕਰਾਮਾਤ ਹੀ ਸੀ। ਅਫਗਾਨਿਸਤਾਨ ਦੇ ਪਿੰਡਾਂ 'ਚ ਵਸਦੇ ਪਠਾਣ ਜਿਹੜੇ ਅੱਜ ਵੀ ਅਜਿੱਤ ਮੰਨੇ ਜਾਂਦੇ ਆ, ਸਰਦਾਰ ਹਰੀ ਸਿੰਘ ਨਲੂਏ ਨੇ ਆਪਣੀ ਸੂਝ-ਬੂਝ ਤੇ ਬਹਾਦਰੀ ਨਾਲ ਹਰੀਆ ਰਾਂਗਲੇ ਦੀਆਂ ਧੁੰਮਾਂ ਪਵਾਤੀਆਂ। ਇਹ ਵੀ ਕਰਾਮਾਤ ਹੀ ਸੀ। ਦਿੱਲੀ ਦਾ ਤਖਤ ਘੋੜਿਆਂ ਮਗਰ ਪਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੱਕ ਘੜੀਸ ਲਿਆਉਣਾ, ਕੀ ਇਹ ਕਰਾਮਾਤ ਨਹੀਂ? ਚਮਕੌਰ ਦੀ ਗੜ੍ਹੀ ਜਦੋਂ ਦਸਮ ਪਾਤਸ਼ਾਹ ਦੇ ਤੀਰ ਹਜ਼ਾਰਾਂ ਨੂੰ ਵਿੰਨ੍ਹ ਕੇ ਲੰਘ ਜਾਂਦੇ ਸੀ ਤਾਂ ਵਜ਼ੀਰ ਖਾਨ, ਜ਼ਬਰਦਸਤ ਖਾਨ, ਅਜਮੇਰ ਚੰਦ ਕਹਿੰਦੇ ਕਿ ਗੁਰੂ ਕਰਾਮਾਤ ਕਰ ਰਿਹਾ। ਕਹਿੰਦੇ ਨੇ ਕਿ ਪਾਤਸ਼ਾਹ ਜੀ ਨੇ ਇੱਕ ਇੱਕ ਤੀਰ ਇਹਨਾਂ ਵੱਲ ਭੇਜਿਆ ਜੋ ਕਿਸੇ ਦੇ ਗੋਡੇ ਵੱਜਾ, ਕਿਸੇ ਦੇ ਮੋਢੇ। ਨਾਲ ਇੱਕ ਇੱਕ ਪੱਤਰਕਾ ਸੀ। ਜਦੋਂ ਖੋਲ੍ਹੀ ਤਾਂ ਪਾਤਸ਼ਾਹ ਮਹਾਰਾਜ ਦਾ ਸੁਨੇਹਾ ਸੀ ਕਿ ਵਜ਼ੀਰ ਖਾਨ, ਜ਼ਬਰਦਸਤ ਖਾਨ, ਅਜਮੇਰ ਚੰਦ, ਤੁਸੀਂ ਕੋਈ ਵੀ ਸਾਡੀ ਨਿਗਾਹ ਤੋਂ ਦੂਰ ਨਹੀਂ, ਪਰ ਅਸੀਂ ਤੁਹਾਨੂੰ ਇਸ ਜੰਗ ਵਿੱਚ ਨਹੀਂ ਮਾਰਨਾ।
ਅਸੀਂ ਇੱਥੇ ਰਹਿੰਦੀ ਦੁਨੀਆ ਤੱਕ ਮਨੁੱਖਤਾ ਵਾਸਤੇ ਚਾਨਣ ਮੁਨਾਰਾ ਉਸਾਰਨਾ ਹੈ। ਤੁਹਾਨੂੰ ਮਾਰਨਾ ਚਾਹੀਏ ਹੁਣ ਮਾਰ ਦਈਏ, ਪਰ ਨਹੀਂ, ਇਹ ਨਾ ਕਹੋ ਗੁਰੂ ਕਰਾਮਾਤ ਕਰ ਰਿਹਾ ਹੈ। ਇੱਕ ਵਾਰ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਬਾਦਸ਼ਾਹ ਬਹਾਦਰ ਸ਼ਾਹ ਕੋਲ ਬੈਠੇ ਸੀ। ਦੋਵਾਂ ਦੀ ਧਰਮ ਦੇ ਵਿਸ਼ੇ ਤੇ ਗੱਲਬਾਤ ਹੋ ਰਹੀ ਸੀ। ਸਰਹੰਦ ਦੇ ਰਹਿਣ ਵਾਲਾ ਇੱਕ ਸੈਯਦ ਮੌਲਵੀ ਕੋਲ ਆ ਕੇ ਬੈਠਾ, ਜਿਹੜਾ ਗੁਰੂ ਸਾਹਿਬ ਨੂੰ ਲਾਜਵਾਬ ਕਰਕੇ ਬਾਦਸ਼ਾਹ ਦੀ ਨਜ਼ਰ ਵਿੱਚ ਮਹਾਰਾਜ ਦਾ ਰਸੂਖ ਘਟਾਉਣਾ ਚਾਹੁੰਦਾ ਸੀ। ਆ ਕੇ ਕਹਿੰਦਾ ਕਿ ਗੁਰੂ ਸਾਹਿਬ, ਸਾਰੇ ਪੀਰ ਪੈਗੰਬਰ ਅਵਤਾਰ ਕਰਾਮਾਤਾਂ ਵਿਖਾਉਂਦੇ ਰਹੇ ਆ, ਆਪ ਜੀ ਦੀ ਕਰਾਮਾਤ ਬਾਰੇ ਕੀ ਰਾਏ ਹੈ? ਗੁਰਦੇਵ ਨੇ ਬਾਦਸ਼ਾਹ ਸ਼ਾਹ ਬਹਾਦਰ ਵੱਲ ਹੱਥ ਕਰਕੇ ਕਿਹਾ ਕਿ ਇਹ ਜਿਉਂਦੀ ਜਾਗਦੀ ਕਰਾਮਾਤ ਹੈ, ਜਿਸ ਦੇ ਹੱਥ ਵਿੱਚ ਰਾਜਸੀ ਤਾਕਤ ਹੈ, ਜੋ ਚਾਹੇ ਕਰ ਸਕਦਾ ਹੈ। ਨਹੀਂ ਮਹਾਰਾਜ, ਮੇਰਾ ਮਤਲਬ ਦੂਸਰੀ ਕਰਾਮਾਤ ਤੋਂ ਸੀ, ਸੈਯਦ ਮੌਲਵੀ ਨੇ ਫਿਰ ਸਵਾਲ ਕੀਤਾ। ਮੌਲਵੀ ਅਨੁਸਾਰ ਕਰਾਮਾਤ ਉਹੀ ਜਿਹਦੀ ਆਪਾਂ ਗੱਲ ਕੀਤੀ ਹੈ, ਕੋਈ ਰਿੱਧੀ ਸਿੱਧੀ ਮੰਤਰ ਮਾਰ ਕੇ ਗੁਰੂ ਸਾਹਿਬ ਕੋਈ ਕਰਾਮਾਤ ਦਿਖਾਉਣ। ਪਰ ਗੁਰੂ ਸਾਹਿਬ ਨੇ ਫਿਰ ਸੋਨੇ ਦੀ ਇੱਕ ਮੋਹਰ ਸਾਹਮਣੇ ਸੁੱਟਦਿਆਂ ਕਿਹਾ ਕਿ ਇਸ ਮੋਹਰ ਨਾਲ ਸੰਸਾਰ ਵਿੱਚ ਬਹੁਤ ਕੁਝ ਖਰੀਦਿਆ ਜਾ ਸਕਦਾ ਹੈ, ਯਾਨੀ ਪਾਤਸ਼ਾਹ ਦਾ ਇਸ਼ਾਰਾ ਧਨ ਦੌਲਤ ਵੱਲ ਸੀ। ਸੈਯਦ ਫਿਰ ਬੋਲਿਆ ਕਿ ਗੁਰੂ ਮਹਾਰਾਜ, ਇਸ ਤੋਂ ਇਲਾਵਾ ਕੋਈ ਹੋਰ ਕਰਾਮਾਤ ਵਿਖਾ ਸਕਦੇ ਹੋ? ਗੁਰੂ ਸਾਹਿਬ ਨੇ ਇਹ ਸੁਣ ਕੇ ਬੀਰ ਰਸ ਵਿੱਚ ਆ ਕੇ ਅੱਖਾਂ 'ਚ ਲਾਲੀ ਲਿਆਂਦੀ, ਆਪਣੀ ਸ੍ਰੀ ਸਾਹਿਬ ਨੂੰ ਕੀਤਾ ਬੇਮਿਆਨ ਤੇ ਜੋਸ਼ ਨਾਲ ਸੈਯਦ ਨੂੰ ਕਹਿਣ ਲੱਗੇ ਕਿ ਸਭ ਤੋਂ ਵੱਡੀ ਕਰਾਮਾਤ ਇਹ ਕਿਰਪਾਨ ਹੈ, ਜੋ ਜਰਵਾਣਿਆਂ ਦੀ ਜਾਨ ਲੈ ਸਕਦੀ ਹੈ, ਤਖਤ ਉਲਟਾ ਸਕਦੀ ਹੈ, ਰੁਲਦੇ ਫਿਰਦਿਆਂ ਨੂੰ ਬਾਦਸ਼ਾਹ ਬਣਾ ਸਕਦੀ ਹੈ। ਇਹ ਸੁਣ ਕੇ ਸੈਯਦ ਮੌਲਵੀ ਦੁਬਾਰਾ ਨਹੀਂ ਕੁਸਕਿਆ। ਉਹ ਭਲਿਓ ਲੋਕੋ, ਸਿੱਖੀ ਤਾਂ ਨਾਂ ਹੀ ਕਰਾਮਾਤ ਦਾ ਹੈ, ਜਿਸ ਵਿੱਚ ਦਾਖਲਾ ਹੀ ਸਿਰ ਦਿੱਤਿਆਂ ਮਿਲਦਾ ਹੈ। ਜਿਉਂ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਹੋਰ ਕਰਾਮਾਤਾਂ ਕਿਹੋ ਜਿਹੀਆਂ ਹੁੰਦੀਆਂ? ਜਿੱਥੇ ਮਨੁੱਖੀ ਸੋਚ ਦੀ ਹੱਦ ਖਤਮ ਹੁੰਦੀ ਹੈ, ਜਿੱਥੇ ਤਰਕ, ਨਾਸਤਿਕਤਾ, ਵਿਗਿਆਨ, ਦੁਨਿਆਵੀ ਪੜ੍ਹਾਈ, ਸਵਾਲ ਜਵਾਬ, ਕਿੰਤੂ ਪਰੰਤੂ ਹੱਥ ਖੜ੍ਹੇ ਕਰ ਜਾਂਦੇ ਆ, ਸਿੱਖੀ ਉੱਥੋਂ ਸ਼ੁਰੂ ਹੁੰਦੀ ਹੈ। ਸਿੱਖੀ ਦੀ ਕਰਾਮਾਤ ਉੱਥੋਂ ਸ਼ੁਰੂ ਹੁੰਦੀ ਹੈ। ਕਿਸੇ ਸ਼ਾਇਰ ਨੇ ਸੱਚ ਹੀ ਕਿਹਾ, ਤੈਨੂੰ ਖੰਡੇ ਤੇ ਭਾਲੇ ਦੀ ਲੋੜ ਕੀ ਸੀ, ਕੀ ਵਿਗਾੜਨਾ ਸੀ ਸਿਤਮਗਾਰ ਤੇਰਾ, ਫੜ ਕੇ ਜ਼ਮੀਂ ਅਸਮਾਂ ਉਲਟਾ ਦਿੰਦਾ, ਇੱਕੋ ਕਾਫੀ ਸੀ ਨੈਣਾਂ ਦਾ ਵਾਰ ਤੇਰਾ।